ਭਾਰਤ ਦੀ ਕਾਂਗਰਸ ਸਰਕਾਰ ਵੱਲੋਂ ਜੂਨ ਉੱਨੀ ਸੌ ਚੁਰਾਸੀ ਵਿੱਚ ਸ੍ਰੀ Akal Takhat ਸਾਹਿਬ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਕੀਤੇ ਗਏ ਫੌਜੀ ਹਮਲੇ ਸਮੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੋਲੀ ਲੱਗਣ ਕਾਰਨ ਜ਼ਖਮੀ ਹੋਏ ਸਾਹਿਬ ਸ੍ਰੀ guru granth sahib ਜੀ ਦੇ ਪਾਵਨ ਸਰੂਪ ਦੇ ਸੰਗਤ ਨੂੰ ਦਰਸ਼ਨ ਕਰਵਾਏ ਜਾਂਦੇ ਨੇ। ਅੱਜ ਸ੍ਰੀ Akal Takhat ਸਾਹਿਬ ਨਜ਼ਦੀਕ ਗੁਰਦੁਆਰਾ ਸ਼ਹੀਦਗੰਜ ਬਾਬਾ ਗੁਰਬਖਸ਼ ਸਿੰਘ ਜੀ ਵਿਖੇ ਪਾਵਨ ਸਰੂਪ ਨੂੰ ਸੁਸ਼ੋਭਿਤ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਕਈ ਸਾਲਾਂ ਤੋਂ ਘੱਲੂਘਾਰਾ ਹਫ਼ਤੇ ਦੌਰਾਨ ਇਸ ਪਾਵਨ ਸਰੂਪ ਦੇ ਸੰਗਤ ਨੂੰ ਹਰ ਸਾਲ ਦਰਸ਼ਨ ਕਰਵਾਏ ਜਾਂਦੇ ਨੇ। ਇਸ ਪਾਵਨ ਸਰੂਪ ਦੇ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਵਿਖੇ ਸੰਗਤਾਂ ਛੇ ਜੂਨ ਤੱਕ ਰੋਜ਼ਾਨਾ ਸਵੇਰ ਤੋਂ ਸ਼ਾਮ ਤੱਕ ਦਰਸ਼ਨ ਕਰ ਸਕਣਗੀਆਂ। ਜੂਨ ਉੱਨੀ ਸੌ ਚੁਰਾਸੀ ਦੇ ਹਮਲੇ ਦੌਰਾਨ ਪਾਵਨ ਸਰੂਪ ਵਿੱਚ ਲੱਗੀ ਗੋਲੀ ਵੀ ਸੰਗਤ ਨੂੰ ਦਿਖਾਈ ਜਾ ਰਹੀ ਹੈ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੀ ਜ਼ਖਮੀ ਹੋਏ ਪਾਵਨ ਸਰੂਪ ਦੇ ਦਰਸ਼ਨ ਕਰਨ ਪਹੁੰਚੇ। ਇਸ ਉਪਰੰਤ ਉਹਨਾਂ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦਗਾਰ ਸ਼ਹੀਦੀ ਗੈਲਰੀ ਵਿਖੇ ਪਹੁੰਚ ਕੇ ਸਮੁੱਚੇ ਸ਼ਹੀਦਾਂ ਨੂੰ ਯਾਦ ਕੀਤਾ ਅਤੇ ਇਸ ਦੇ ਨਾਲ ਹੀ ਸਮੁੱਚੀ ਸੰਗਤ ਨੂੰ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਚੱਲਦਿਆਂ ਆਪਣਾ ਜੀਵਨ ਸਫਲ ਕਰਨ ਦਾ ਸੰਦੇਸ਼ ਵੀ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਹਰ ਸਾਲ ਸ਼ਹੀਦੀ ਗੁਰਪੁਰਬ ਕਦੇ ਜੂਨ ਦੇ ਵਿੱਚ ਤੇ ਕਦੇ ਮਈ ਦੇ ਵਿੱਚ ਆ ਜਾਂਦਾ, ਤੇ ਜਦੋਂ ਇਹ ਸ਼ਹੀਦੀ ਗੁਰਪੁਰਬ ਆਉਂਦਾ ਤੇ ਹਰ ਇੱਕ ਸਿੱਖ ਨੂੰ ਉਹ ਉੱਨੀ ਸੌ ਚੁਰਾਸੀ ਦਾ ਵੀ ਚੇਤਾ ਆ ਜਾਂਦਾ ਕਿ ਦੋ ਜੂਨ ਉੱਨੀ ਸੌ ਚੁਰਾਸੀ ਨੂੰ ਇੱਥੇ ਗੁਰੂ ਕੀ ਸੰਗਤ ਦੇਸ਼ ਵਿਦੇਸ਼ ਦੇ ਵਿੱਚੋਂ ਆ ਕੇ ਸੰਗਤ ਰੂਪੀ ਗੁਰੂ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਮਨਾਉਣ ਪਹੁੰਚੇ। ਇਹ ਮਹੀਨਾ ਵੀ ਤਪਸ਼ ਦਾ, ਤੇ ਫਿਰ ਇੱਥੇ ਆ ਕੇ ਜਿਹੜਾ ਉਹਨਾਂ ਫੌਜ ਨੇ ਲਗਾਤਾਰ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜੇ ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਇੱਕ ਪ੍ਰਤੀਗਿਆ ਕੀਤੀ ਸੀ ਸ੍ਰੀ Akal Takhat ਸਾਹਿਬ ਦੇ ਸਨਮੁਖ ਹੋ ਕੇ ਕਿ ਸਤਿਗੁਰੂ ਜੀ, ਇਹ ਜਿਹੜਾ ਸੀਸ ਆ ਤੁਹਾਡੇ ਚਰਨਾਂ ਦੇ ਵਿੱਚ ਲੱਗ ਜਾਏ। ਤੇ ਉਦੋਂ ਬਹੁਤ ਸਾਰਿਆਂ ਨੇ ਕਸਮਾਂ ਵੀ ਖਾਧੀਆਂ ਸੀ, ਪਰ ਕਈ ਵਾਰੀ ਸੰਤ ਕਹਿੰਦੇ ਹੁੰਦੇ ਸੀ ਕਿ ਹੁਣ ਪਤਾ ਲੱਗੂਗਾ ਜਦੋਂ ਕਸੌਟੀ ਪਰਖ ਆਈ, ਤੇ ਉਹ ਦਿਨ ਵੀ ਆ ਗਿਆ ਜਦੋਂ ਸਤਿਕਾਰਯੋਗ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਭਾਈ ਮੈਂ ਕਹਿ ਲਵਾਂ ਗੁਰ ਭਾਈ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਪ੍ਰਧਾਨ All India Sikh Student Federation, ਤੇ ਨਾਲ ਜਨਰਲ ਸ਼ਬੇਗ ਸਿੰਘ ਜੀ, ਜਿਨ੍ਹਾਂ ਨੇ ਇਸ ਮੁਲਕ ਲਈ ਵੀ ਬੜੀਆਂ ਲੜਾਈਆਂ ਲੜੀਆਂ, ਉਹ ਤੇ ਨਾਲ ਬਾਬਾ ਠਾਰਾ ਸਿੰਘ ਜੀ, ਹੋਰ ਵੀ ਸਾਰੇ ਜਿੰਨੇ ਵੀ ਸਿੰਘ ਆ ਉਹ ਸ਼ਹਾਦਤਾਂ ਪ੍ਰਾਪਤ ਕਰ ਗਏ, ਪੂਜਣਯੋਗ ਆ ਸਾਰੇ, ਸਾਰਿਆਂ ਨੂੰ ਨਮਸਕਾਰ ਆ। ਪਰ ਇਹ ਲੜਾਈ ਜਿਸ ਢੰਗ ਦੇ ਨਾਲ ਫੌਜ ਨੇ ਇੱਥੇ ਟੈਂਕਾਂ ਤੇ ਤੋਪਾਂ ਦੇ ਨਾਲ ਇਹ ਜਿਹੜਾ ਇੱਥੇ ਹਮਲਾ ਕੀਤਾ, ਉਸ ਹਮਲੇ ਦੇ ਵਿੱਚ ਆਪਾਂ ਮਾਡਲ ਦੇ ਕੋਲ ਖੜ੍ਹੇ ਹਾਂ, ਇਹ ਓਰੀਜਨਲ ਮਾਡਲ ਉਸ ਵੇਲੇ ਦਾ ਕਿ ਕਿਵੇਂ ਤੋਪਾਂ ਦੇ ਨਾਲ ਇਹਨੂੰ ਢਾਇਆ ਗਿਆ। ਤੇ ਸਭ ਤੋਂ ਜ਼ਿਆਦਾ ਇਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਗੋਲੀਆਂ ਮਾਰੀਆਂ। ਆ ਜਿਹੜਾ ਅਸੀਂ ਹੁਣ ਸਰੂਪ ਪਵਿੱਤਰ ਜਿਹਦੇ ਦਰਸ਼ਨ ਕਰਕੇ ਆਏ ਹਾਂ, ਇਹ ਉਹ ਪਵਿੱਤਰ ਸਰੂਪ ਆ ਜਿਹੜਾ ਜੂਨ ਉੱਨੀ ਸੌ ਚੁਰਾਸੀ 'ਚ ਸਤਿਗੁਰੂ ਜੀ ਆਪ ਬਿਰਾਜਮਾਨ ਸੀ ਤੇ ਇਹ ਮੈਡੀਕੇਟਡ ਕਰਕੇ ਇਸੇ ਤਰ੍ਹਾਂ ਸਾਂਭ ਕੇ ਰੱਖਿਆ ਆ ਤਾਂ ਕਿ ਆਉਂਦੀਆਂ ਜਿਹੜੀਆਂ ਜਨਰੇਸ਼ਨਸ ਜਾਂ ਨਸਲਾਂ ਉਹਨਾਂ ਨੂੰ ਪਤਾ ਵੀ ਲੱਗੇ ਕਿ ਜਿਹੜੇ ਜ਼ਾਲਮਾਂ ਸਰਕਾਰਾਂ ਜਿਹੜੀਆਂ ਉਹ ਗੁਰੂ ਘਰਾਂ ਦੇ ਨਾਲ ਕਿਵੇਂ ਟੱਕਰਾਂ ਲਾਉਂਦੀਆਂ। ਤੇ ਟੱਕਰ ਹੁਣ ਦੀ ਨਹੀਂ, ਇਹ ਆਦਿ ਕਾਲ ਗੁਰੂ ਕਾਲ ਦੇ ਵੇਲੇ ਵੀ ਲੱਗਦੀ ਰਹੀ ਤੇ ਅੱਜ ਵੀ ਨਿਰੰਤਰ ਜਾਰੀ ਆ। ਅੱਜ ਅਲੁਕਵੇਂ ਤੌਰ ਤੇ ਆ ਤੇ ਕਈ ਵਾਰ ਜ਼ਾਹਰਾ ਤੌਰ ਤੇ ਹੋ ਜਾਂਦੀ ਆ। ਸੋ ਜਿੰਨੇ ਵੀ ਉਹ ਮਹਾਨ ਸ਼ਹੀਦ ਸੂਰਮੇ ਗੁਰੂ ਸੂਰੇ ਜਿਨ੍ਹਾਂ ਨੇ ਇੱਥੇ ਸ਼ਹੀਦਾਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਖਾਲਸਾ ਪੰਥ ਛੇ ਜੂਨ ਨੂੰ ਆ ਕੇ ਅਰਦਾਸ ਵੀ ਕਰਦਾ ਜੁੜ ਕੇ। ਸੋ ਛੇ ਜੂਨ ਨੂੰ ਆਪਾਂ ਅਰਦਾਸ ਵੀ ਕਰਨੀ ਆ ਕਿ ਸਤਿਗੁਰੂ ਜੀ ਇਹ ਪੰਥ ਵੀ ਤੇਰਾ ਤੇ ਗੁਰੂ ਗ੍ਰੰਥ ਵੀ ਤੇਰਾ, ਤੇ ਸਿੱਖਾਂ ਨੂੰ ਸੋਝੀ ਬਖਸ਼ਿਸ਼ ਕਰ। ਗੁਰੂ ਸਾਹਿਬ ਜੀ ਇਹਨਾਂ ਨੂੰ ਗੁਰਸ਼ਬਦ ਦੇ ਨਾਲ ਜੋੜਨ। ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦਿਓ। ਜਿੱਲੇ ਨਾਮ ਦੀ ਵਰਖਾ ਹੁੰਦੀ ਤੇ ਆ ਜਿਹੜੇ ਅੰਦਰ ਪੰਜ ਬੈਠੇ ਚੋਰ ਸਤਿਗੁਰੂ ਜੀ ਉਹਨਾਂ ਤੋਂ ਥੋੜ੍ਹਾ ਥੋੜ੍ਹਾ ਸਿੱਖ ਨੂੰ ਮੁਕਤ ਕਰ ਦਿੰਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਕੌਮ ਸਾਰੀ ਇੱਕ ਥਾਂ ਇਕੱਤਰ ਹੋਵੇ, ਕਿਉਂਕਿ ਬੜਾ ਸਮਾਂ ਮੈਂ ਦੇਖਦਾ ਖਿੰਡਿਆ ਆ ਪੈਂਡਾ ਆ, ਹਰ ਇੱਕ ਨੂੰ ਆਪੋ ਧਾਫੜ ਪਈ ਓ ਆ। ਪਰ ਮੈਂ ਨਿਮਰਤਾ ਸਹਿਤ ਸਾਰੀ ਕੌਮ ਨੂੰ ਬੇਨਤੀ ਕਰਦਾ ਕਿ ਆਪਾਂ ਆਪਾ ਤਿਆਗ ਕੇ ਆਪੇ ਨੂੰ ਛੱਡ ਕੇ ਗੁਰੂ ਸਿਧਾਂਤ 'ਤੇ ਖੜ੍ਹੇ ਹੋਈਏ। ਇਹੋ ਸਾਰੀ ਸਿੰਘ ਸਿੱਖ ਸੰਗਤ ਨੂੰ ਤੇ ਸਾਰੀ ਜਿੰਨੇ ਵੀ ਪੰਜਾਬ ਦੇ ਵਿਦੇਸ਼ ਦੇ ਵਿਦੇਸ਼ ਦੇ ਸਿੱਖ ਆ ਉਹਨਾਂ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ। ਸੋ ਅੱਜ ਇਹ ਮਹਾਰਾਜ ਦੇ ਪ੍ਰਕਾਸ਼ਮਾਨ ਵੀ ਕੀਤੇ ਗਏ।
ਜਿਹੜੇ ਅਮਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਤੇ। ਤੇ ਜਿਹੜਾ ਮਾਡਲ ਆ, ਕਿਉਂਕਿ ਅਸੀਂ ਪਿਛਲੇ ਸਾਲ ਬਾਹਰ ਰੱਖਿਆ ਸੀ, ਪਰ ਇਹ ਨੁਕਸਾਨਿਆ ਜਾਂਦਾ ਕਿਉਂਕਿ ਇਹਦਾ ਟੈਂਪਰੇਚਰ ਵੱਧ ਘੱਟ ਜਾਂਦਾ, ਤੇ ਯਤਨ ਕਰਾਂਗੇ ਇੱਕ ਹੋਰ ਮਾਡਲ ਬਣਾ ਕੇ ਉਹ ਉੱਥੇ ਕੋਈ ਟੈਂਪਰੇਚਰ ਰਹਿਤ ਇੱਦਾਂ ਦਾ ਸ਼ੀਸ਼ਾ ਲਵਾ ਕੇ ਸਦਾ ਲਈ ਸਥਾਪਿਤ ਕਰ ਦਈਏ, ਤਾਂ ਕਿ ਗੁਰੂ ਸੰਗਤ ਵੀ ਅਤੇ ਆਉਣ ਵਾਲੀਆਂ ਨਸਲਾਂ ਨੂੰ ਵੀ ਪਤਾ ਲੱਗੇ ਕਿ ਕਿੰਨਾ ਜ਼ਾਲਮ ਸਰਕਾਰ ਉਸ ਵੇਲੇ ਦੀ ਨੇ ਇਹ ਕਹਿਰ ਇੱਥੇ ਇਸ ਵਰਦੀ ਤੋਂ ਗਰਮੀ ਦੇ ਵਿੱਚ ਕਿੰਨਾ ਕਹਿਰ ਢਾਇਆ ਸੀ। ਸੋ ਗੁਰੂ ਚਰਨਾਂ 'ਚ ਅਰਦਾਸ ਕਰਦਾ, ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ, ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ ਬਖਸ਼ਿਸ਼ ਕਰਨ, ਪੰਥ ਇੱਕ ਥਾਂ ਇਕੱਤਰ ਹੋਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।